ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਲਾਈਫ ਫਾਰਮਿੰਗ ਚੈਨਲ ਦੇ ਵਿੱਚ। ਦੋਸਤੋ, ਜੇ ਤੁਸੀਂ ਕਿਸੇ ਬੰਦੇ ਦੀ ਕੁਛ ਜਾਣਕਾਰੀ ਲੈਣੀ ਜਾਂ ਉਹ ਬੰਦਾ ਕੀ ਜ਼ਿੰਦਗੀ ਦੇ ਵਿੱਚ ਸਟੈਂਡ ਕਰਦਾ ਵਾ ਤੇ ਕੀ ਉਸ ਦਾ ਮਤਲਬ ਹੱਸਦਾ ਖੇਡਦਾ ਜਾਂ ਕੀ ਉਹ ਜ਼ਿੰਦਗੀ ਵਿੱਚ ਕਾਮਯਾਬ ਕੀਤਾ, ਤਾਂ ਤੁਸੀਂ ਉਸ ਦੇ ਯਾਰ ਦੋਸਤ ਕਿੰਨੇ ਪੁਰਾਣੇ ਨੇ, ਉਹਦੇ ਨਾਲ ਮਿਲਦੇ ਵਰਤਦੇ ਨੇ ਤੇ ਜਾਂ ਉਹਦੇ ਰਿਸ਼ਤੇਦਾਰਾਂ ਨਾਲ ਕੀ ਸਟੈਂਡ ਵਾ ਤੇ ਕੀ ਉਹਨਾਂ ਦਾ ਪ੍ਰਭਾਵ ਉਹਦੀ ਜ਼ਿੰਦਗੀ 'ਚ, ਉਹ ਤੋਂ ਤੁਸੀਂ ਹਾਸਲ ਕਰ ਸਕਦੇ ਹੋ। ਉਸੇ ਤਰ੍ਹਾਂ ਜੇ ਤੁਸੀਂ ਖੇਤੀ ਦੇ ਵਿੱਚ ਕਾਮਯਾਬ ਹੋਣਾ ਤੇ ਜਾਂ ਕਿਸੇ ਫਸਲ ਦਾ ਵੱਧ ਝਾੜ ਲੈਣਾ ਤਾਂ ਤੁਹਾਨੂੰ ਖੇਤੀ ਦੇ ਕੁਝ ਅਸੂਲ ਉਸੇ ਫਾਰਮੂਲੇ ਦੇ ਨਾਲ ਚੱਲਣਾ ਪਵੇਗਾ, ਤਾਂ ਤੁਸੀਂ ਖੇਤੀ ਦੇ ਵਿੱਚ ਵੱਧ ਝਾੜ ਤਾਂ ਕਾਮਯਾਬ ਹੋ ਸਕਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਕੰਪੀਟੀਸ਼ਨ ਦਾ ਮਤਲਬ ਦੌਰ ਚੱਲ ਰਿਹਾ ਵਾ। ਜਿਵੇਂ ਤੁਸੀਂ ਕਣਕ ਦੀ ਜਾਂ ਝੋਨੇ ਦੀ ਜਾਂ ਕਿਤੇ ਸਬਜ਼ੀ ਦੀ ਕਾਸ਼ਤ ਕਰਦੇ ਹੋ ਤਾਂ ਕਈ ਵਰਾਇਟੀਆਂ ਤੁਹਾਨੂੰ ਮਾਰਕੀਟ ਵਿੱਚ ਲੱਭ ਜਾਣਗੀਆਂ ਤੇ ਓਨੀਆਂ ਫਸਲਾਂ ਨਹੀਂ ਹੋਣਗੀਆਂ ਜਿੰਨੀਆਂ ਮਤਲਬ ਉਹਨਾਂ ਦੀਆਂ ਕਿਸਮਾਂ ਅੱਗੋਂ ਹੋਣਗੀਆਂ। ਤਾਂ ਤੁਹਾਨੂੰ ਦੋ ਤੋਂ ਤਿੰਨ ਸਾਲ ਹਰ ਕਿਸਮ, ਜੇ ਤੁਸੀਂ ਕਣਕ ਦੀ ਜਾਂ ਝੋਨੇ ਦੀ ਖੇਤੀ ਕਰਦੇ ਹੋ, ਦੋ ਤਿੰਨ ਸਾਲ ਇੱਕ ਕਿਸਮ ਨੂੰ ਪਰਖੋ ਤੇ ਫਿਰ ਉਸ ਦੇ ਬਾਰੇ ਫੈਸਲਾ ਲਓ। ਜੋ ਤੁਸੀਂ ਇਹ ਕਣਕ ਵੇਖ ਰਹੇ ਹੋ ਜੀ, ਇਹ ਕਣਕ ਮੈਨੂੰ ਅੱਜ ਛੇ ਐਤਕੀ ਛੇਵਾਂ ਸਾਲ ਹੋ ਗਿਆ ਜੀ ਇਸੇ ਵਰਾਇਟੀ ਨੂੰ ਬੀਜਦਿਆਂ, ਤੇ ਪਿਛਲੀ ਵਾਰ ਵੀਹ ਏਕੜ ਲਾਈ ਸੀ ਤੇ ਐਤਕੀ ਦਸ ਏਕੜ ਲਗਾਈ ਏ। ਤੇ ਉਸ ਤੋਂ ਚਾਰ ਸਾਲ ਪਹਿਲਾਂ ਆਪਾਂ ਤੀਹ ਕਿੱਲਿਆਂ ਦੀ ਖੇਤੀ ਕਰਦੇ ਹਾਂ ਤੇ ਹਰ ਸਾਲ ਤੀਹ ਏਕੜ ਦੇ ਵਿੱਚ ਲਗਾਈ ਸੀ। ਸੋ ਅੱਜ ਇਸੇ ਕਣਕ ਦੀ ਵੀਡੀਓ ਸਾਂਝੀ ਫਿਰ ਕਰ ਰਹੇ ਹਾਂ ਕਿ ਕਿਉਂਕਿ ਪਹਿਲਾਂ ਵੀਡੀਓ ਸਾਂਝੀ ਕੀਤੀਆਂ ਸੀ ਜੋ ਇਹਨੂੰ ਪਾਇਆ ਸੀ ਤੇ ਜੋ ਇਹਦੇ 'ਚ ਪ੍ਰਕਿਰਿਆ ਕੀਤੀ ਹੈ। ਤੇ ਇਹ ਕਣਕ ਹੈਗੀ ਹੈ ਜੀ D B W ਇੱਕ ਸੌ ਸਤਾਸੀ। ਐਰਕੀ ਐਰਕੀ ਛੇਵਾਂ ਸਾਲ ਜੀ। ਹਰ ਸਾਲ ਹੈਪੀ ਸੀਡਰ ਨਾਲ ਬਿਜਾਈ ਕਰਦੇ ਹਾਂ, ਸਾਨੂੰ ਚਾਰ ਸਾਲ ਹੋ ਗਏ ਨੇ। ਤੇ ਪਹਿਲਾਂ ਦੋ ਸੀਜ਼ਨ ਇਹਦੇ ਦੋ ਸਾਲ ਕੀਤੀ ਸੀ ਜ਼ੀਰੋ ਡਰਿਲ ਨਾਲ ਬਿਜਾਈ ਤੇ ਫਿਰ ਹੈਪੀ ਸੀਡਰ ਨਾਲ ਕਰਦੇ ਰਹੇ ਜੀ ਬਿਜਾਈ। ਤੇ ਮੈਂ ਜੋ ਵੀ ਇਹਨੂੰ ਖਾਦ ਪਾਣੀ ਜਾਂ ਦਵਾਈ ਦਵਾਈ ਜੋ ਵੀ ਸਪਰੇਅ ਕਰਦਾ, ਮਾਰਕ ਪਹਿਲਾਂ ਵੀਡੀਓ ਸਾਂਝੀ ਕਰਦਾ ਰਿਹਾ ਵਾਂ। ਤੇ ਇਸੇ ਤਰ੍ਹਾਂ ਹੀ ਅੱਜ ਫਿਰ ਇੱਕ ਵੀਡੀਓ ਸਾਂਝੀ ਕਰ ਰਹੇ ਹਾਂ ਕਿ ਇਹ ਕਣਕ ਹੁਣ ਨਿਸਰ ਚੁੱਕੀ ਹੈ ਤੇ ਬੂਰ ਇਹਦਾ ਵੀ ਝੜਨਾ ਸਟਾਰਟ ਹੋ ਗਿਆ ਵਾ। ਤਾਂ ਤੁਸੀਂ ਇਹਦੇ ਸਿੱਟੇ ਵੇਖ ਸਕਦੇ ਹੋ ਤੇ ਕਿੰਨੇ ਲੰਮੇ ਨੇ, ਤੇ ਸਿੱਟਿਆਂ ਦੇ ਵਿੱਚ ਕੁੰਡੀਆਂ ਵੀ ਪੰਜੀ ਤੋਂ ਸਤਾਈ ਕੁੰਡੀਆਂ ਕਈ ਸਿੱਟਿਆਂ ਦੇ ਵਿੱਚ, ਕਿ ਘੱਟੋ ਘੱਟ ਵੀਹ ਕੁੰਡੀਆਂ ਹਰ ਇੱਕ ਸਿੱਟੇ ਦੇ ਵਿੱਚ ਹੈਗੀਆਂ ਨੇ। ਤੇ ਜੇ ਝਾੜ ਦੀ ਗੱਲ ਕਰੀਏ ਤਾਂ ਸਾਨੂੰ ਇਹਨੇ ਛੇਆਂ ਸਾਲਾਂ ਦੇ ਵਿੱਚ ਵੱਧ ਤੋਂ ਵੱਧ ਝਾੜ ਉਨੱਤੀ ਤੇ ਤੀਹ ਕੁਇੰਟਲ, ਮਤਲਬ ਵੱਧ ਤੋਂ ਵੱਧ ਝਾੜ ਦਿੱਤਾ ਵਾ। ਤੇ ਛੇਆਂ ਸਾਲਾਂ ਦੇ ਵਿੱਚ ਪੰਜੀ ਕੁਇੰਟਲ ਤੋਂ ਇਹ ਐਵਰੇਜ ਝਾੜ ਇਹਦਾ ਰਿਹਾ ਜੀ, ਮਤਲਬ ਘੱਟੋ ਘੱਟ ਪੰਜੀ ਕੁਇੰਟਲ ਤੋਂ ਕਿਸੇ ਵੀ ਏਕੜ ਦੇ ਵਿੱਚ ਥੱਲੇ ਨਹੀਂ ਗਈ। ਜਿੱਥੇ ਕਣਕ ਜ਼ਿਆਦਾ ਉੱਥੇ ਤੀਹ ਕੁਇੰਟਲ ਤੱਕ ਵੀ ਚੱਲ ਗਈ, ਜਿੱਥੇ ਕਣਕ ਪੈਲੀ ਦੇ ਹਿਸਾਬ ਦੇ ਨਾਲ ਘੱਟ ਆ ਉੱਥੇ ਪੰਜੀ ਕੁਇੰਟਲ ਤੱਕ ਵੀ ਰਹੀ ਜੀ। ਤੇ ਇਸ ਵਾਰ ਆਪਾਂ ਤੀਹ ਏਕੜ ਦੀ ਜਗ੍ਹਾ ਦੇ ਵਿੱਚ ਮਤਲਬ ਖੇਤੀ ਕਰਦੇ ਹਾਂ, ਪਹਿਲਾਂ ਵੀਡੀਓ ਸਾਂਝੀ ਕਰਦਾ ਰਿਹਾ ਵਾਂ। ਤੇ ਇਸ ਵਾਰ ਦਸ ਏਕੜ ਦੇ ਵਿੱਚ ਲਗਾਈ ਏ ਦੇਵੀ ਡਬਲਯੂ ਇੱਕ ਸੌ ਸਤਾਸੀ ਤੇ ਅੱਠ ਸੌ ਛੱਬੀ ਲਾਈ ਦਸ ਏਕੜ ਦੇ ਵਿੱਚ ਤੇ ਤਿੰਨ ਸੌ ਸਤਾਈ ਲਾਈ ਹੈ ਦਸ ਏਕੜ ਦੇ ਵਿੱਚ। ਤੇ ਪਿਛਲੀ ਵਾਰ ਆਪਾਂ ਦੋ ਵਰਾਇਟੀਆਂ ਲਾਈਆਂ ਸਿਰਫ, ਇੱਕ ਸੌ ਸਤਾਸੀ ਤੇ ਤਿੰਨ ਸੌ ਤਿੰਨ। ਤੇ ਤਿੰਨ ਸੌ ਤਿੰਨ ਦਾ ਜਿਹੜਾ ਇੱਕੀ ਕੁਇੰਟਲ ਝਾੜਿਆ ਸੀ ਤੇ ਇਹਦਾ ਪੰਜੀ ਕੁਇੰਟਲ ਝਾੜਿਆ ਸੀ ਐਵਰੇਜ। ਇਸੇ ਸਾਲ ਫਿਰ ਆਪਾਂ ਇੱਕ ਵੈਰਾਈਟੀ ਨਹੀਂ ਛੱਡੀ, ਛੇਵੇਂ ਸਾਲ ਫਿਰ ਇਹੋ ਬਿਜਾਈ ਕੀ ਕੀਤੀ ਏ ਤੇ ਦੋ ਵੈਰਾਈਟੀਆਂ ਹੋਰ ਬਿਜਾਈ ਕੀਤੀਆਂ, ਕਿਉਂਕਿ ਉਹਨਾਂ ਦੇ ਬਹੁਤ ਹੀ ਜ਼ਿਆਦਾ ਝਾੜ ਸੀ ਤੇ ਕਿਸਾਨ ਭਰਾਵਾਂ ਤੋਂ ਕੁਝ ਪਤਾ ਵੀ ਕੀਤਾ ਸੀ। ਤੇ ਤੁਹਾਨੂੰ ਜਿਵੇਂ ਪਤਾ ਵੀ ਕਿ ਰੌਲਾ ਵੀ ਐਰਕਾਂ ਬਹੁਤ ਸੀ ਅੱਠ ਸੌ ਛੱਬੀ ਦਾ ਤੇ ਤਿੰਨ ਸੌ ਸਤਾਈ ਦਾ, ਤੇ ਸੋ ਉਹਨਾਂ ਦਾ ਵੀ ਮਤਲਬ ਕੀਤਾ ਜੀ ਐਰਕਾਂ ਟਰਾਇਲ ਦਸ ਏਕੜ ਦੇ ਵਿੱਚ। ਤੇ ਜਿਹੜੀ ਅੱਠ ਸੌ ਛੱਬੀ ਉਹਦਾ ਪਿਛਲੇ ਸਾਲ ਦੋ ਏਕੜ ਦੇ ਵਿੱਚ ਟਰਾਇਲ ਕੀਤਾ ਸੀ ਤੇ ਉਹਦਾ ਚਾਰ ਪੰਜ ਹੀ ਕੁਇੰਟਲ ਲਿਆ ਸੀ, ਤੇ ਐਰਕਾਂ ਫਿਰ ਆਪਾਂ ਦਸ ਏਕੜ ਦੇ ਵਿੱਚ ਵਧਾਤੀ ਏ। ਤੇ ਜਿਹੜੀ ਇਹ ਇੱਕ ਸੌ ਸਤਾਸੀ ਏ, ਇਹ ਐਰਕਾਂ ਦਸ ਏਕੜ ਦੇ ਵਿੱਚ ਲਗਾਈ ਏ। ਜੇ ਇਹਦਾ ਝਾੜ ਉਹਨਾਂ ਦੇ ਮਤਲਬ ਇਹਨਾਂ ਦਾ ਕੰਪੈਰੀਜ਼ਨ ਕਰੀਏ ਤਾਂ ਉਹਨਾਂ ਦੇ ਮੁਕਾਬਲੇ ਫਿਰ ਵੀ ਇਹ ਕਣਕ ਠੀਕ ਹੈ। ਜੇ ਝਾੜ ਦੇ ਵਿੱਚ ਜੇ ਐਰਕਾਂ ਇਸ ਉਹਨਾਂ ਦੋਵਾਂ ਦੇ ਮੁਕਾਬਲੇ ਜੇ ਵੱਧ ਰਹੀ ਤਾਂ ਇਹਦਾ ਰਕਬਾ ਫਿਰ ਅਗਲੇ ਸਾਲ ਫਿਰ ਹੋਰ ਵਧਾ ਦਾਂਗੇ। ਤੇ ਜੇ ਕਣਕ ਦੀ ਵਿੱਚ ਖਾਦ ਪਾਣੀ ਦਾ ਕਰੀਏ ਕਿ ਕੀ ਪਾਉਂਦੇ ਰਹੇ ਹਾਂ, ਇਹਨੂੰ ਹੈਪੀ ਸੀਡਰ ਨਾਲ ਬਿਜਾਈ ਕਰਦੇ ਹਾਂ। ਜੋ ਦੂਜੀਆਂ ਪੈਲੀਆਂ ਦੇ ਵਿੱਚ ਖਾਦ ਪਾਣੀ ਪਾਇਆ, ਜੋ ਸਪਰੇਅ ਕੀਤੀ ਏ, ਉਹੋ ਹੀ ਇਸ ਨੂੰ ਕੀਤੀ ਏ। ਕੋਈ ਅਲੱਗਾ ਕੋਈ ਸਪਰੇਅ ਕੋਈ ਇਹਨੂੰ ਨਹੀਂ ਕਰਦੇ ਰਹੇ, ਤੇ ਤਾਂ ਵੀ ਇਹ ਕਣਕ ਉਹਨਾਂ ਕਿਸਮਾਂ ਦੇ ਨਾਲ ਹਰ ਸਾਲ ਜੋ ਵੀ ਸਾਡੇ ਪਿੰਡ ਦਾ ਮਤਲਬ ਝਾੜ ਰਹਿੰਦਾ ਵਾ, ਤਾਂ ਕਿਉਂਕਿ ਕਿਸਾਨ ਭਰਾ ਬਹੁਤੇ ਨਵੀਆਂ ਕਿਸਮਾਂ ਵੱਲ ਜਾਂਦੇ ਨੇ, ਉਹਨਾਂ ਨਾਲੋਂ ਇਹਦਾ ਝਾੜ ਵੱਧ ਹੀ ਰਹਿੰਦਾ ਵਾ ਦੋ ਤੋਂ ਤਿੰਨ ਕੁਇੰਟਲ। ਮੈਂ ਇਕੱਲਾ ਨਹੀਂ, ਸਾਡੇ ਪਿੰਡ 'ਚ ਹੋਰ ਵੀ ਕਈ ਕਿਸਾਨ ਭਰਾ ਜਿਹੜੇ ਕਿ ਬੜੇ ਚਿਰ ਤੋਂ ਇਹੋ ਵੈਰਾਈਟੀ ਬੀਜਦੇ ਆ ਜੀ ਇੱਕ ਸੌ ਸਤਾਸੀ। ਸੋ ਆਪਾਂ ਵੀ ਇਹੋ ਕਾਸ਼ਤ ਕਰਦੇ ਹਾਂ ਛੇ ਸਾਲ ਤੋਂ, ਤੇ ਇਹਦਾ ਝਾੜ ਬਹੁਤ ਸੋਹਣਾ ਜੀ, ਤੀਹ ਕੁਇੰਟਲ ਤੱਕ ਵੀ ਜਾ ਸਕਦੀ ਹੈ ਜੀ, ਗਈ ਹੈ ਜੀ। ਤੇ ਮਾੜੀ ਤੋਂ ਮਾੜੀ, ਜਿਵੇਂ ਕਿ ਤੁਹਾਨੂੰ ਪਤਾ ਕਿ ਝਾੜ ਮੌਸਮ ਦੇ ਹਿਸਾਬ ਦੇ ਨਾਲ ਹੁੰਦਾ ਵਾ, ਤਾਂ ਪੰਜੀ ਕੁਇੰਟਲ ਤੋਂ ਅਜੇ ਤੱਕ ਸਾਡੇ ਖੇਤਾਂ ਤੋਂ ਘੱਟ ਮਤਲਬ ਇਹ ਨਹੀਂ ਗਈ। ਤੇ ਢਾਈ ਕੁ ਬੋਰੀਆਂ ਆਪਾਂ ਯੂਰੀਆ ਪਾਉਂਦੇ ਆ ਜੀ ਇਹ ਇਹਨੂੰ ਤਿੰਨ ਕੁ ਵਾਰੀ, ਤਿੰਨ ਵਾਰੀ ਪਾਈ ਦੀ ਹੈ ਜੀ। ਤੇ ਸੱਠ ਤੋਂ ਪੈਂਹਠ ਕਿਲੋ ਡੀ ਏ ਪੀ ਮਤਲਬ ਕਰੀ ਦੀ ਹੈ ਜੀ ਪਰ ਏਕੜ ਦੇ ਹਿਸਾਬ ਦੇ ਨਾਲ, ਤੇ ਇੱਕ ਐਨ ਪੀ ਕੇ ਸਪਰੇਅ ਕਰੀ ਦੀ ਦੋ ਇੱਕ ਸਾਲਾਂ ਤੋਂ ਤੇਰਾਂ ਜ਼ੀਰੋ ਪੰਤਾਲੀ। ਹੋਰ ਆਪਾਂ ਪਸ਼ੂ ਵੀ ਰੱਖੇ ਆ ਜੀ, ਤੇ ਦੂਜੇ ਤੀਜੇ ਸਾਲ ਮਤਲਬ ਹਰ ਸਾਲ ਦੇ ਵਿੱਚ ਪੰਜ ਤੋਂ ਛੇ ਟਰਾਲੀਆਂ ਰੂੜੀ ਪਾਉਣੀ ਹੁੰਦੀ ਹੈ ਜੀ, ਤੇ ਜਿਹਦੇ ਨਾਲ ਝਾੜ ਸਾਡਾ ਲਗਭਗ ਬਰਾਬਰ ਹੀ ਰਹਿੰਦਾ, ਸਾਨੂੰ ਬਹੁਤਾ ਫਰਕ ਨਹੀਂ ਪੈਂਦਾ ਮਤਲਬ ਆਂਢ ਗੁਆਂਢ ਦੇ ਨਾਲੋਂ। ਸੋ ਤੇ ਹੋਰ ਦੋ ਤਿੰਨਾਂ ਸਾਲਾਂ ਤੋਂ ਅੱਗ ਵੀ ਥੋੜ੍ਹੀ ਜਿਹੀ ਘੱਟ ਲਵਾਈ ਦੀ ਹੈ ਜੀ। ਕਣਕ ਦੇ ਵੱਢ ਨੂੰ ਤੇ ਉੱਕੀ ਨਹੀਂ ਲਾਈ ਦੀ, ਤੇ ਝੋਨੇ ਦੀ ਪਰਾਲੀ ਜਿਹੜੀ ਹੁੰਦੀ ਉਹਨੂੰ ਅੱਸੀ ਕੁ ਪਰਸੈਂਟ ਅੱਗ ਨਹੀਂ ਲਾਈ ਦੀ, ਵੀਹ ਪਰਸੈਂਟ ਜਿੱਥੇ ਫੂਸ ਫਾਸ ਵੱਧ ਹੁੰਦਾ ਜਾਂ ਜਿੱਥੇ ਸਿੱਲ ਜ਼ਿਆਦਾ ਹੁੰਦੀ ਉੱਥੇ ਥੋੜ੍ਹੀ ਬਹੁਤੀ ਲਾ ਲਈ ਦੀ ਹੈ ਜੀ। ਤੇ ਬਾਕੀ ਉੱਦਾਂ ਹੀ ਵਿੱਚ ਪਰਾਲੀ ਦਾ ਹੱਲ ਕਰੀਦਾ ਜੀ, ਤੇ ਹੈਪੀ ਸੀਡਰ ਨਾਲ ਵਿੱਚ ਹੋ ਜਾਂਦੀ ਹੈ। ਤੇ ਹਜੇ ਤੱਕ ਸਾਨੂੰ ਕੋਈ ਇਹ 'ਚ ਦਿੱਕਤ ਵੀ ਨਹੀਂ ਆਉਂਦੀ, ਕੋਈ ਬਿਮਾਰੀਆਂ ਦੀ ਮਤਲਬ ਇੰਨੀ ਹਜੇ ਤੱਕ ਕੋਈ ਹੋਈ ਨਹੀਂ, ਜਿਵੇਂ ਕਿ ਪੁਲੀ ਕੁੰਗੀ ਕੁੰਗੀ ਜਾਂ ਹਲਦੀ ਜਾਂ ਕਹਿ ਦਿੰਦੇ ਉਹ ਆਉਂਦੀ, ਅਜੇ ਤੱਕ ਕੋਈ ਆਪਾਂ ਇਹਨੂੰ ਸਪਰੇਅ ਨਹੀਂ ਕਰਦੇ ਪਿਛਲੇ ਛੇ ਸਾਲਾਂ ਦੇ ਵਿੱਚ। ਤੇ ਇੱਕ ਹੋਰ ਕੋਈ ਕਿਸਾਨ ਭਰਾ ਕਹਿ ਦਿੰਦੇ ਕਿ ਵੈਰਾਈਟੀ ਡਿੱਗਦੀ ਬਹੁਤ ਵਾ, ਤੇ ਸਾਡੇ ਖੇਤਾਂ 'ਚ ਅਜੇ ਤੱਕ ਨਹੀਂ ਇਹ ਡਿੱਗੀ, ਕਿਉਂਕਿ ਤੁਸੀਂ ਵੇਖ ਸਕਦੇ ਹੋ ਕਿ ਜਿੰਨਾ ਵੀ ਮੀਂਹ ਹਨੇਰੀ ਆ ਜੇ ਤੇ ਇਹ ਨਹੀਂ ਡਿੱਗਦੀ, ਕਿਉਂਕਿ ਆਪਾਂ ਹੈਪੀ ਸੀਡਰ ਦੇ ਨਾਲ ਬਿਜਾਈ ਕਰਦੇ ਹਾਂ। ਉਹਦੇ ਹੈ ਜਿਹੜੇ ਫਾਲੇ ਹੁੰਦੇ ਨੇ ਉਹ ਥੋੜ੍ਹੇ ਜਿਹੇ ਦੂਰੀ 'ਤੇ ਹੁੰਦੇ ਨੇ, ਜਿਵੇਂ ਕਿ ਸੁਪਰ ਸੀਡਰ ਦੇ ਥੋੜ੍ਹੇ ਲਾਗੇ ਜਿਹੇ ਹੁੰਦੇ ਨੇ, ਜਿਹਦੇ ਕਰਕੇ ਹਵਾ ਦਾ ਥੋੜ੍ਹੀ ਜਿਹੀ ਮਤਲਬ ਵੱਧ ਗੈਪ ਮਿਲ ਜਾਂਦਾ ਵਾ, ਤੇ ਜਿਹਦੇ ਕਰਕੇ ਕਣਕ ਨਹੀਂ ਡਿੱਗਦੀ। ਸੋ ਹੋਰ ਚਾਲੀ ਕਿਲੋ ਬੀਜ ਪਾਈਦਾ ਜੀ, ਤੇ ਜਿਹਦੇ ਕਰਕੇ ਕਣਕ ਥੋੜ੍ਹੀ ਜਿਹੀ ਵਿਰਲੀ ਹੁੰਦੀ ਪਰ ਬੂਟਾ ਜ਼ਿਆਦਾ ਕਰ ਜਾਂਦੀ ਹੈ ਤੇ ਗਰੋਥ ਵੱਧ ਹੋ ਜਾਂਦੀ ਉਹਦੀ ਤੇ ਜੜ੍ਹਾਂ ਮਜ਼ਬੂਤ ਹੁੰਦੀਆਂ, ਜਿਹਦੇ ਕਰਕੇ ਕਣਕ ਨਹੀਂ ਡਿੱਗਦੀ। ਸੋ ਸਾਨੂੰ ਡਿੱਗਣ ਦੀ ਅਜੇ ਤੱਕ ਕੋਈ ਪ੍ਰੋਬਲਮ ਨਹੀਂ, ਤੁਸੀਂ ਵੇਖ ਸਕਦੇ ਹੋ। ਹਾਂ, ਕਿਤੇ ਨਦੀਨ ਦਾ ਥੋੜ੍ਹਾ ਬਹੁਤਾ ਰਹਿ ਜਾਂਦਾ, ਗੁੱਲੀ ਡੰਡਾ, ਕਿਉਂਕਿ ਤੇ ਉਹ ਨਹੀਂ ਕਈ ਵਾਰੀ ਕੰਟਰੋਲ ਹੁੰਦਾ। ਤਾਂ ਤੁਸੀਂ ਇਸ ਪੈਲੀ ਦੇ ਵਿੱਚ ਵੇਖ ਸਕਦੇ ਹੋ ਕਿਤੇ ਕਿਤੇ ਕੋਈ ਕੋਈ ਬੂਟਾ ਗੁੱਲੀ ਡੰਡਾ ਦਾ ਹੈਗਾ ਵਾ ਤੇ ਚੌੜੀ ਪੱਤੀ ਵਾਲਾ ਨਦੀਨ ਇਹਦੇ ਵਿੱਚ ਕੰਟਰੋਲ ਹੋਇਆ ਵਾ। ਤੇ ਇਹਦੀ ਇੱਕ ਫਿਰ ਵੀਡੀਓ ਸਾਂਝੀ ਕਰਾਂਗੇ ਜਦੋਂ ਇਹ ਥੋੜ੍ਹੀ ਜਿਹੀ ਗੋਲਡਨ ਕਲਰ, ਜਿਹਨੂੰ ਕਹਿੰਦੇ ਯੈਲੋ ਕਲਰ ਫੜੇਗੀ। ਤੇ ਤੁਸੀਂ ਇਸ ਵਕਤ ਦੇਖ ਸਕਦੇ ਹੋ, ਇਸ ਵਕਤ ਇਹਦਾ ਬੂਰ ਝੜਨਾ ਸਟਾਰਟ ਹੋ ਗਿਆ ਜੀ, ਬੂਰ ਬਾਹਰ ਆ ਗਿਆ, ਹੁਣ ਇਹ ਝੜ ਜਾਏਗਾ, ਮਾੜੀ ਮੋਟੀ ਹਵਾ ਵਗੇਗੀ। ਤੇ ਦਾਣੇ ਇਹਦੇ 'ਚ ਹਾਫ ਕਿਤੇ ਕੁੰਡੀਆਂ ਦੇ ਵਿੱਚ ਬਣ ਗਏ ਨੇ, ਚਾਰ ਤੋਂ ਛੇ ਦਾਣੇ ਨੇ। ਤੇ ਕਈ ਵਾਰੀ ਸਿੱਟਿਆਂ ਦੇ ਤੋਂ ਦੋਹਰੀਆਂ ਕੁੰਡੀਆਂ ਵੀ ਇਸ ਵਾਰ ਲੱਗੀਆਂ ਨੇ। ਤੇ ਇਸ ਵਾਰੀ ਝਾੜ ਇਹਦਾ ਵੱਧ ਨਿਕਲਣ ਦੀ ਆਸ ਹੈ ਜੀ। ਜੇ ਝਾੜ ਇਹਦਾ ਠੰਡ ਥੋੜ੍ਹੀ ਜਿਹੀ ਲੰਮੀ ਹੋਰ ਚੱਲ ਗਈ ਤਾਂ ਝਾੜ ਇਹਦਾ ਫਿਰ ਵੱਧ ਨਿਕਲੇਗਾ। ਜੋ ਵੀ ਨਿਕਲੇਗਾ ਫਿਰ ਵੀਡੀਓ ਸਾਂਝੀ ਕਰਾਂਗੇ। ਧੰਨਵਾਦ ਤੁਹਾਡਾ ਵੀਡੀਓ ਵੇਖਣ ਦੇ ਲਈ।